ਲੈ ਬੋਲੀ ਨਾ, ਮੈਂ ਕਲਾਸ ਲਾ।
ਹਾਂਜੀ, welcome to all of ਜੀ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਜੇਕਰ ਤੁਹਾਡੇ ਤੇ ਇੱਕ ਆਵਾਜ਼ ਆ ਰਹੀ ਹੈ, ਇੱਕ ਵਾਰੀ ਕਲੀਅਰ ਦੱਸ ਦਿਓ ਵੀ, ਤਾਂ ਕਿ ਆਪਾਂ ਕਲਾਸ ਨੂੰ ਸ਼ੁਰੂ ਕਰੀਏ। ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਡੇਲੀ ਹੀ ਕਲਾਸਾਂ ਕਰਦੇ ਰਹਿੰਦੇ ਆ, ਠੀਕ ਹੈ? ਤਾਂ ਵੀ ਅੱਜ ਜਿਹੜੀ ਕਲਾਸ ਮੈਡਮ ਵੱਲੋਂ ਨਹੀਂ ਹੋ ਰਹੀ ਤੇ ਇਹ ਕਲਾਸ ਆਪਾਂ ਕਰ ਰਹੇ ਹਾਂ, ਤਾਂ ਕੋਈ ਗੱਲ ਨਹੀਂ ਵੀ, ਜੁੜ ਜਾਓ ਜਲਦੀ ਜਲਦੀ। ਸੋ ਤੁਹਾਡੇ ਤੇ ਇੱਕ ਆਵਾਜ਼ ਵਗੈਰਾ ਕਲੀਅਰ ਹੈਗੀ ਤਾਂ ਦੱਸ ਦਿਓ। ਤਾਂ ਪੰਜਾਬੀ ਦੀ ਜਿਹੜੀ ਕਲਾਸ ਆਪਾਂ ਇਹ ਥੋੜਾ ਜਿਹਾ ਟਾਈਮ ਇਹਦਾ, ਕਿਉਂਕਿ ਆਪਣੀ ਮਾਸਟਰ ਦੀ ਕਲਾਸ ਹੁੰਦੀ ਹੈ ਤਿੰਨ ਵਜੇ, ਇਸ ਕਰਕੇ ਥੋੜਾ ਜਿਹਾ ਟਾਈਮ ਵੀ ਚੇਂਜ ਕਰਨਾ ਪੈਣਾ ਆਪਾਂ ਨੂੰ, ਠੀਕ ਹੈ ਵੀ। ਇਹਦੇ ਆਪਾਂ ਟਾਈਮ ਹੁਣ ਜਿਹੜਾ ਕਲਾਸ ਦਾ ਕੱਲ ਤੋਂ ਸਵਾ ਦੋ ਰੱਖਾਂਗੇ। ਅੱਜ ਚਲੋ ਪੂਰੇ ਢਾਈ ਵਜੇ ਹੀ ਲਾ ਲਈ। ਅੱਜ ਪਾਇਆ ਤਾਂ ਵੈਸੇ ਆਪਾਂ ਸਵਾ ਦੋ ਹੀ ਸੀ, ਪਰ ਬਹੁਤ ਸਾਰੇ ਸਟੂਡੈਂਟ ਨਹੀਂ ਜੁੜੇ, ਇਸ ਕਰਕੇ ਆਪਾਂ ਲੇਟ ਕਰ ਲਈ। ਤਾਂ ਉਧਰ ਵੀ ਟੈਕਨੀਕਲ ਪ੍ਰੋਬਲਮ ਕਰਕੇ ਮੈਡਮ ਵਾਲੀ ਕਲਾਸ ਜਿਹੜੀ ਨਹੀਂ ਚੱਲੀ, ਤਾਂ ਆਪਾਂ ਹੀ ਕਰ ਰਹੇ ਹਾਂ ਇਸੇ ਕਲਾਸ ਨੂੰ। ਕਲਾਸ ਉਹੀ ਰਹੂਗੀ ਤੁਹਾਡੀ ਪੀਐਸਟੈਟ ਵਾਸਤੇ, ਪੇਪਰ ਵਨ ਪੇਪਰ ਟੂ ਆ, ਇਸ ਵਾਸਤੇ ਕਰਨ ਜਾ ਰਹੇ ਹਾਂ। ਹਾਲੇ ਤੱਕ ਤੁਸੀਂ ਟੈਲੀਗ੍ਰਾਮ ਚੈਨਲ ਨਹੀਂ ਜੁਆਇਨ ਕੀਤਾ, ਜੁਆਇਨ ਕਰੋ ਵੀ। WhatsApp ਨਹੀਂ ਜੁਆਇਨ ਕੀਤਾ ਤਾਂ ਜੁਆਇਨ ਕਰੋ। ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਚਾਰ ਚੀਜ਼ਾਂ ਲਿਖ ਕੇ ਭੇਜ ਦਿਓ, ਤੁਹਾਨੂੰ ਫ੍ਰੀ WhatsApp group ਦੇ ਵਿੱਚ ਕੀ ਕਰ ਲੈਣਾ, ਐਡ ਕਰ ਲਿਆ ਜਾਣਾ, ਠੀਕ ਹੈ ਵੀ। ਚਲੋ ਸ਼ੁਰੂ ਕਰਦੇ ਹਾਂ। ਤੇ ਆਵਾਜ਼ ਕਲੀਅਰ ਹੈ, ਨੈਟਵਰਕ ਸਹੀ ਹੈ, ਇੱਕ ਵਾਰੀ ਮੈਨੂੰ ਦੱਸੋ ਤਾਂ ਕਿ ਆਪਾਂ ਕਲਾਸ ਨੂੰ ਸ਼ੁਰੂ ਕਰੀਏ ਵੀ। ਸਹੀ ਹੈ ਵੀ? ਚਲੋ, ਤੇ ਆਹ ਐਪ ਵਗੈਰਾ ਹੈਗਾ, ਇੱਥੇ ਤੁਸੀਂ ਆ ਕੇ ਆਪਣਾ ਕੋਰਸ ਵਗੈਰਾ ਲੈ ਸਕਦੇ ਹੋ। ਪਹਿਲਾ ਪ੍ਰਸ਼ਨ ਕਰੋ ਵੀ ਜਲਦੀ, ਤੁਹਾਡੀ ਸਕਰੀਨ ਤੇ ਆ ਚੁੱਕੇ ਆ, ਚੌਦਾਂ ਜਣੇ ਵਾਚ ਕਰ ਰਹੇ ਹੋ ਵੀ। ਹਾਂ, ਪਹਿਲਾ ਪ੍ਰਸ਼ਨ ਕਰੋ ਵੀ। ਹਾਂ, ਪਹਿਲਾ ਪ੍ਰਸ਼ਨ ਕਰੋ ਜਲਦੀ ਜਲਦੀ। ਫਸਟ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ, ਕਰਨ ਦੀ ਕੋਸ਼ਿਸ਼ ਕਰੋ, ਕੀ ਰਹਿਣਾ। ਹਾਂ, ਪਹਿਲੇ ਪ੍ਰਸ਼ਨ ਦਾ ਆਨਸਰ ਵੀ ਕੀ ਹੋਏਗਾ? ਕਿਹੜੇ ਸ਼ਬਦ ਦਾ ਬਹੁਵਚਨ ਬਾਂ, ਬਾਵੇ ਕੰਨਾਂ ਉੱਤੇ ਬਿੰਦੀ, ਬਾਂ ਦੀ ਵਰਤੋਂ ਕਰਨ ਨਾਲ ਬਣਦਾ ਹੈ ਵੀ? ਕਵਿਤਾਵਾਂ, ਘੋੜਾ, ਮੇਜ਼ ਜਾਂ ਫਿਰ ਕਹਾਣੀ। ਦੇਖੋ ਵੀ ਇੱਕ ਹੀ ਆਨਸਰ ਹੋਊਗਾ ਤੁਹਾਡਾ, ਮੇ ਕਵਿਤਾਵਾਂ। ਜੇ ਆਪਾਂ ਲਿਖਦੇ ਹਾਂ ਕਵਿਤਾਵਾਂ ਤਾਂ ਕੀ ਬਣੂਗਾ ਵੀ? ਕਵਿਤਾਵਾਂ, ਤਾਂ ਬਾਂ ਜਿਹੜਾ ਸ਼ਬਦ ਉਹਦੇ ਐਂਡ ਤੇ ਲੱਗ ਜੂਗਾ, ਤਾਂ ਕੀ ਹੁੰਦਾ, ਇਹਦਾ ਬਹੁਵਚਨ ਬਣ ਜਾਂਦਾ। ਇੱਥੇ ਆਪਾਂ ਜੇ ਇਦਾਂ ਲਾ ਦਈਏ ਬਾਂ, ਕਵਿਤਾਵਾਂ ਬਣ ਗਿਆ ਵੀ, ਤਾਂ ਇਹ ਕੀ ਬਹੁ ਬਹੁਵਚਨ ਬਣੂਗਾ? ਆਨਸਰ ਤੁਹਾਡਾ ਇੱਕ ਆ ਜਾਊਗਾ ਇਹ, ਠੀਕ ਹੈ ਵੀ। ਇੱਕ ਸੈਕਿੰਡ ਵੇਟ। ਚਲੋ ਨੈਕਸਟ, ਅਗਲੇ ਪ੍ਰਸ਼ਨ ਤੇ। ਅਗਲਾ ਪ੍ਰਸ਼ਨ ਹੈ ਵੀ ਕਿਹੜੇ ਸ਼ਬਦ ਬਹੁਵਚਨ ਰੂਪ ਵਿੱਚ ਇੱਕ ਵਚਨ ਹੀ ਵਰਤੇ ਜਾ ਸਕਦੇ ਆ ਵੀ? ਉਹ ਕਿਹੜੇ ਸ਼ਬਦ ਹੈ ਜਿਹੜੇ ਬਹੁਵਚਨ ਰੂਪ ਵਿੱਚ ਇੱਕ ਵਚਨ ਤੌਰ ਤੇ ਵਰਤੇ ਜਾਂਦੇ ਆ? ਮੁਕਤਾ ਅੰਤ ਵਾਲੇ, ਜਿਨ੍ਹਾਂ ਦੇ ਮਤਲਬ ਵੀ ਮੁਕਤਾ ਅੰਤ, ਮੰਨ ਲਓ ਵੀ ਸਮਝ ਗਏ। ਜਿਵੇਂ ਆਪਾਂ ਸ਼ਬਦ ਕਹਤਾ, ਇੱਕ ਸ਼ਬਦ ਹੀ ਲੈ ਲਓ, ਚਲੋ ਸ਼ਬਦ ਆਪਣੇ ਕੋਲੇ ਆ ਬਚਨ ਸ਼ਬਦ ਆ, ਬਚਨ, ਠੀਕ ਹੈ। ਇਹਦੇ ਮਗਰ ਮੁਕਤਾ ਸ਼ਬਦ ਲੱਗਿਆ, ਨੰਨਾ ਦੇ ਮਤਲਬ ਮੁਕਤਾ, ਠੀਕ ਹੈ। ਜਿਹਦੇ ਕੋਈ ਲੱਗਣਾ ਹੋਵੇ ਉਹਨੂੰ ਮੁਕਤਾ ਬੋਲਦੇ ਆ ਵੀ, ਜਿਹਦੇ ਅੰਤ 'ਚ ਮੁਕਤਾ ਹੋਵੇ। ਆਦਰ ਸੂਚਕ ਸ਼ਬਦ ਜਾਂ ਪ੍ਰਸ਼ਨਵਾਚਕ ਜਾਂ ਕੋਈ ਨਹੀਂ ਵੀ। ਕਿਹੜੇ ਸ਼ਬਦ ਬਹੁਵਚਨ ਰੂਪ ਵਿੱਚ ਵਚਨ ਇੱਕ ਵਚਨ ਹੀ ਵਰਤ ਲਏ ਜਾਂਦੇ ਆ ਵੀ, ਕਿਹੜੇ ਹੋਣਗੇ ਉਹ ਸ਼ਬਦ?
ਸੋ ਆਨਸਰ ਜਿਨ੍ਹਾਂ ਦਾ ਆਊਗਾ ਤੁਹਾਡਾ ਦੋ ਨੰਬਰ ਆਊਗਾ, ਆਦਰ ਸੂਚਕ ਸ਼ਬਦ ਵੀ, ਠੀਕ ਹੈ, ਬੀ ਆਨਸਰ। ਨੈਕਸਟ, ਨਫਾ ਸ਼ਬਦ ਦਾ ਸਮਾਨਾਰਥੀ ਕੀ ਹੈ ਵੀ? ਪ੍ਰਸ਼ਨ ਨੰਬਰ ਤਿੰਨ ਦਾ ਆਨਸਰ ਕਰੋ ਜਲਦੀ। ਤਿੰਨ ਨੰਬਰ ਪ੍ਰਸ਼ਨ ਦਾ ਆਨਸਰ ਕਰੋ, ਕੀ ਰਹਿਣਾ? ਨਫਾ ਸ਼ਬਦ ਦਾ ਸਮਾਨਾਰਥੀ ਸ਼ਬਦ ਕੀ ਹੋਏਗਾ ਵੀ? ਪੈਸਾ ਹੋਏਗਾ, ਦੌਲਤ ਹੋਏਗਾ, ਫਾਇਦਾ ਹੋਏਗਾ ਜਾਂ ਲੁੱਟ ਹੋਏਗੀ? ਆਪਾਂ ਕਹਿੰਦੇ ਨਫਾ ਕਮਾ ਲਿਆ ਵੀ। ਨਫਾ ਕਮਾਉਣ ਦਾ ਕੀ ਮਤਲਬ ਹੋਊਗਾ? ਸਿੰਪਲ ਜੀ ਭਾਸ਼ਾ 'ਚ ਵੀ ਫਾਇਦਾ ਲੈਣਾ, ਠੀਕ ਹੈ, ਤਾਂ ਫਾਇਦਾ ਹੁੰਦਾ ਨਫਾ ਵਾਲਾ ਕਹਿੰਦੇ ਫਾਇਦਾ ਹੋ ਗਿਆ ਬਿਜ਼ਨਸ 'ਚ, ਨਫਾ ਹੋ ਗਿਆ। ਸੀ ਆਨਸਰ ਤੁਹਾਡਾ ਆਊਗਾ, ਇਹ ਨਹੀਂ ਆਉਣਾ, ਇਹ ਨਹੀਂ ਆਉਣਾ, ਆਨਸਰ ਤੁਹਾਡਾ ਫਾਇਦਾ। ਨੈਕਸਟ, ਅਗਲਾ ਪ੍ਰਸ਼ਨ ਹੈ ਵੀ ਚੰਚਲ ਕਿਸ ਸ਼ਬਦ ਦਾ ਸਮਾਨਾਰਥੀ ਹੈ ਵੀ? ਚੰਚਲ ਕਰੋ ਵੀ। ਨੈਕਸਟ ਵੀ ਚਾਰ ਨੰਬਰ ਪ੍ਰਸ਼ਨ ਤੇ ਪਹੁੰਚੇ ਆ ਤੇ ਥੋੜਾ ਜਿਹਾ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਤੁਹਾਨੂੰ ਟਾਈਮ ਵੀ ਦਿੱਤਾ ਜਾਊਗਾ ਇਸ ਚੀਜ਼ ਨੂੰ, ਹਾਂ, ਪ੍ਰਸ਼ਨ ਕਰਨ ਦਾ ਤੁਹਾਨੂੰ ਟਾਈਮ ਵੀ ਮਿਲ ਰਿਹਾ। ਥੋੜਾ ਸਪੀਡ ਨਾਲ ਕਰੋ ਯਾਰ, ਇਹ ਬਹੁਤ ਤੁਸੀਂ ਪੀਐਸ ਟੈਟ ਕਰਨ ਜਾ ਰਹੇ ਹੋ ਹਨਾ, ਤੇ ਇਹ ਬੱਚਿਆਂ ਵਾਲੇ ਪ੍ਰਸ਼ਨ ਨੇ ਤੇ ਜਿਨ੍ਹਾਂ ਨੂੰ ਤੁਸੀਂ ਸੋਚ ਕੇ ਕਰਨ ਦੀ ਸਾਨੂੰ ਜ਼ਰੂਰਤ ਨਹੀਂ, ਬਸ ਪੜ੍ਹੋ ਤੇ ਜਲਦੀ ਕਰੋ, ਠੀਕ ਹੈ। ਪਰ ਇਹ ਪ੍ਰਸ਼ਨ ਪੁੱਛੇ ਜਾਂਦੇ ਆ ਸਾਡੇ ਐਗਜ਼ਾਮ ਦੇ ਵਿੱਚ, ਇਹ ਨਹੀਂ ਹੈਗਾ ਕਿ ਪੁੱਛੇ ਨਹੀਂ ਜਾਂਦੇ। ਤੇ ਬਹੁਤ ਸਾਰੇ ਸੀ ਕਰਨ ਦੀ ਕੋਸ਼ਿਸ਼ ਕਰੇ ਇਹਦਾ। ਚੰਚਲ ਕਹਿੰਦੇ ਕਿਸ ਸ਼ਬਦ ਦਾ ਸਮਾਨਾਰਥੀ ਹੈ? ਸੁੰਦਰ, ਸੋਹਣਾ, ਚੁਲਬੁਲਾ ਜਾਂ ਗੱਭਰੂ? ਸੋ ਆਨਸਰ ਤੁਹਾਡਾ ਸੀ ਬਿਲਕੁਲ ਸਹੀ ਹੈ, ਚੁਲਬੁਲਾ, ਠੀਕ ਹੈ, ਚੰਚਲ ਚੁਲਬੁਲਾ। ਨੈਕਸਟ ਵੀ ਸੁੰਗੜਨਾ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਸੁੰਗੜਨਾ ਦਾ ਅਲਪ ਹੈ, ਫੈਲਣਾ, ਅਧਿਕ ਹੈ, ਊਣਾ। ਉਣਨਾ, ਉਣਨਾ ਲਿਖਿਆ ਇੱਥੇ। ਵਿਰੋਧੀ ਪੁੱਛਿਆ ਗਿਆ ਸੁੰਗੜਨਾ ਦਾ ਵਿਰੋਧੀ, ਜਲਦੀ ਕਰੋ। ਹਾਂ ਕਰੋ ਆਨਸਰ ਵੀ ਕੀ ਰਹਿਣਾ? ਸੁੰਗੜਨਾ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਣਾ? ਅਲਪ ਮੈਨੇ ਘੱਟ ਹੁੰਦਾ, ਫੈਲਣਾ ਮਤਲਬ ਤੁਹਾਨੂੰ ਪਤਾ ਵੀ ਜ਼ਿਆਦਾ ਕਿਸੇ ਚੀਜ਼ ਦਾ ਸੁੰਗੜਨਾ ਮਤਲਬ ਫੈਲਣਾ ਇਹੀ ਆਊਗਾ। ਵਿਰੋਧੀ ਪੁੱਛਿਆ, ਆਨਸਰ ਜਿੰਨਾ ਵੀ ਆ ਗਿਆ ਓਕੇ ਹੈ। ਨੈਕਸਟ ਪ੍ਰਸ਼ਨ ਬਈ ਤੁਹਾਡੀ ਸਕਰੀਨ ਤੇ, ਕਲਾਂ। ਕਲਾਂ ਸ਼ਬਦ ਦਾ ਵਿਰੋਧ ਅਰਥ ਕੀ ਆਊਗਾ ਬਈ? ਕਲਾਂ। ਹਾਂ, ਵੈਰੀ ਗੁੱਡ। ਇੱਥੇ ਜਿਵੇਂ ਪਿੰਡਾਂ ਦੇ ਨਾਮ ਹੁੰਦੇ ਆ, ਸਾਡੇ ਇੱਥੇ ਨੇੜੇ ਕੋਈ ਪਿੰਡ ਹੈ, ਮੈਂ ਹੁਣ ਭੁੱਲ ਗਿਆ। ਇੱਕ ਤਾਂ ਹੈਗਾ ਵੀ ਗੁਰਨੇ ਕਲਾਂ, ਗੁਰਨੇ ਕਲਾਂ, ਇੱਕ ਹੈ ਗੁਰਨੇ ਖੁਰਦ। ਬਹੁਤ ਸੋਹਣਾ ਪ੍ਰਸ਼ਨ ਹੈ ਵੀ ਇਹ, ਕਲਾਂ ਦਾ ਵਿਰੋਧੀ ਕੀ ਹੋਊਗਾ ਵੀ? ਤਾਂ ਕਲਾਂ ਦਾ ਵਿਰੋਧੀ ਕੀ ਹੋਊਗਾ? ਖੁਰਦ ਹੋਊਗਾ। ਖੁਰਦ ਦਾ ਮਤਲਬ ਹੁੰਦਾ ਛੋਟਾ ਤੇ ਕਲਾਂ ਮਤਲਬ ਵੱਡਾ, ਠੀਕ ਹੈ। ਤਾਂ ਮਤਲਬ ਵੀ ਉਹੀ ਗੱਲ ਹੋ ਵੀ ਛੋਟੇ ਦਾ ਵਿਰੋਧੀ ਕੀ ਹੋਊਗਾ? ਵੱਡਾ, ਵੱਡੇ ਦਾ ਵਿਰੋਧੀ ਹੋਊਗਾ ਛੋਟਾ, ਐਦਾਂ ਹੀ ਆਊਗਾ। ਤੇ ਇਸ ਲਈ ਆਨਸਰ ਆਊਗਾ ਤੁਹਾਡਾ ਖੁਰਦ। ਕਠੋਰ ਕਿਵੇਂ ਲਾਤਾ? <laughs> ਕਿੱਥੋਂ ਆ ਗਏ ਵੀ ਕਠੋਰ ਵਾਲੇ ਕਿਹੜੇ ਆ ਗਏ? ਕਲਾਂ ਦਾ ਕਹਿੰਦੇ ਵਿਰੋਧੀ ਕਠੋਰ। ਕਠੋਰ ਤਾਂ ਆਪਾਂ ਕਹਿੰਦੇ ਵੀ ਨਰਮ ਹੋ ਸਕਦਾ ਹੈ, ਕਠੋਰ ਦਾ ਵਿਰੋਧੀ ਨਰਮ ਹੋਊਗਾ, ਨਰਮ ਦਾ ਵਿਰੋਧੀ ਕਠੋਰ ਹੋਊਗਾ, ਐਦਾਂ ਹੁੰਦਾ। ਤੁਸੀਂ ਕਿਵੇਂ ਲਾਤਾ ਇਹ ਆਨਸਰ ਆਉਣਾ? ਤੁਸੀਂ ਸੁਣਿਆ ਹੋਣਾ ਬਹੁਤ ਸਾਰੇ ਪਿੰਡ ਹੁੰਦੇ ਆ ਵੀ ਗੁਰਨੇ ਕਲਾਂ, ਜਿਵੇਂ ਗੁਰਨੇ ਖੁਰਦ ਮੈਂ ਕਹਿਣਾ ਹੁੰਦਾ, ਹੋਰ ਵੀ ਬਹੁਤ ਸਾਰੇ ਇੱਥੇ ਅਤਲਾ ਕਲਾਂ ਲਿਖੀ ਜਾਂਦੇ ਆ, ਅਤਲਾ ਖੁਰਦ, ਇੱਕ ਵੱਡਾ ਅਤਲਾ ਇੱਕ ਛੋਟਾ ਅਤਲਾ, ਸਿੰਮੀ ਦੱਸ ਰਹੇ ਆ ਭੀਖੀ ਵਾਲੇ ਹਨਾ, ਇਹਨਾਂ ਨੂੰ ਪਤਾ ਇਹ ਚੀਜ਼ਾਂ ਦਾ। ਚਲੋ ਨੈਕਸਟ ਵੀ, ਮੁਹਾਵਰੇ ਵਿੱਚ ਖਾਲੀ ਸਥਾਨ ਭਰੋ। ਸੁੱਕੇ ਡੈ ਡੈਸ਼ ਹਰੇ ਹੋਣਾ, ਦਰਖਤ ਟਹਿਣਾ, ਬਾਗ ਪੱਤੇ। ਕਹਿੰਦੇ ਸੁੱਕੇ ਡੈਸ਼ ਹਰੇ ਹੋਣਾ, ਆਨਸਰ ਕਰੋ ਜਲਦੀ।
ਹਾਂ, ਜਿੰਨੀ ਸਪੀਡ ਨਾਲ ਕਰੋਗੇ ਨੈਕਸਟ ਚੱਲਾਂਗੇ ਵੀ। ਤਾਂ ਮੈਂ ਵੀ ਅਗਲੀ ਮਾਸਟਰ ਗ੍ਰੇਡ ਦੀ ਕਲਾਸ ਵੀ ਲਾਉਣੀ ਹੈ ਤਿੰਨ ਵਜੇ, ਇਸੇ ਕਰਕੇ ਥੋੜਾ ਜਿਹਾ ਸਪੀਡ ਨਾਲ ਚੱਲ ਰਹੇ ਹਾਂ। ਕਰ ਦੋ ਆਨਸਰ ਕੀ ਰਹਿਣਾ ਵੀ? ਮੁਹਾਵਰੇ ਵਿੱਚ ਖਾਲੀ ਸਥਾਨ ਭਰੋ। ਸੁੱਕੇ ਡੈਸ਼ ਹਰੇ ਹੋਣਾ ਕੀ ਹੁੰਦਾ ਵੀ? ਇਹ ਆਉਣਾ, ਬੀ ਆਉਣਾ ਵੀ, ਸੁੱਕੇ ਦਰਖਤ ਹਰੇ ਹੋਣਾ ਹੀ ਹੋਊਗਾ ਆਨਸਰ ਜਿਨ੍ਹਾਂ ਦਾ ਡੀ ਕਰ ਰਹੇ ਬਹੁਤ ਸਾਰੇ, ਪੱਤੇ, ਬਾਗ, ਹਨਾ, ਪਰ ਨਹੀਂ, ਆਨਸਰ ਤੁਹਾਡਾ ਕੀ ਇਹਦਾ ਟਹਿਣੇ ਆਊਗਾ ਵੀ, ਟਹਿਣੇ ਵੀ ਨਹੀਂ ਆਉਣਾ ਵੀ, ਸੁੱਕੇ ਤੇ ਹਰੇ ਹੋਣਾ ਆਊਗਾ, ਡੀ ਆਊਗਾ ਨਾ। ਬਾਗ ਵੀ ਕਹਿੰਦੇ ਵੀ ਸੁੱਕੇ ਬਾਗ ਹਰੇ ਹੋਣਾ, ਇੱਥੇ ਸੀ ਲੱਗਿਆ ਆਪਣਾ। ਤਾਂ ਇੱਕ ਸੈਕਿੰਡ ਵੇਟ ਕਰੋ, ਮੈਂ ਕਨਫਰਮ ਕਰ ਲਾਂ ਵੀ ਹੁਣ ਇਸ ਮੁਹਾਵਰੇ ਨੂੰ, ਵੇਟ ਕਰੋ ਬਸ ਇੱਕ ਸੈਕਿੰਡ। ਸੁੱਕੇ ਬਾਗ ਹਰੇ ਹੋਣਾ। ਹਾਂਜੀ, ਉਹਦਾ ਬਾਗ ਹੀ ਆਊਗਾ ਬਿਲਕੁਲ ਸੀ, ਪੱਤੇ ਪੁੱਤੇ ਕੁਛ ਨਹੀਂ ਆਉਂਦਾ, ਨਾ ਟਾਹਣੇ ਆਉਣਾ ਨਾ ਦਰਖਤ ਆਉਣਾ। ਆਨਸਰ ਇਹਦਾ ਸੀ ਹੋਊਗਾ ਬਾਗ, ਠੀਕ ਹੈ। ਸੁੱਕੇ ਬਾਗ ਹਰੇ ਹੋਣ ਦਾ ਮਤਲਬ ਹੁੰਦਾ ਵੀ ਕਿਸਮਤ ਹਰੀ ਹੋਣੀ, ਇੱਕ ਮੁਹਾਵਰਾ ਹੈ, ਠੀਕ ਹੈ, ਮੁਹਾਵਰਾ ਪੁੱਛਿਆ ਗਿਆ ਇਹ। ਤਾਂ ਵੀ ਆਲਾ ਕਹਿੰਦੇ ਵੀ ਕਿਸਮਤ ਜਾਗਣੀ, ਕਿਸਮਤ ਜਾਗਣੀ ਹੁੰਦੀ ਹੈ ਸੁੱਕੇ ਬਾਗ ਹਰੇ ਹੋਣ ਦਾ ਮਤਲਬ ਵੀ। ਆਨਸਰ ਤੁਹਾਡਾ ਸੀ ਆਊਗਾ ਵੀ, ਇੱਕ ਮੁਹਾਵਰੇ ਦੇ ਤੌਰ ਤੇ ਪੁੱਛਿਆ ਗਿਆ ਇਹ, ਠੀਕ ਹੈ ਵੀ। ਆਨਸਰ ਤੁਹਾਡਾ ਜਿਹੜਾ ਸੀ ਹੈ, ਵੈਰੀ ਗੁੱਡ ਹੈ ਵੀ। ਅਗਲਾ ਪ੍ਰਸ਼ਨ ਹੈ, ਘੱਟ ਛਾਨਣਾ, ਘੱਟਾ ਛਾਨਣਾ, ਸੌਰੀ, ਘੱਟਾ ਛਾਨਣਾ ਮੁਹਾਵਰੇ ਤੋਂ ਕੀ ਭਾਵ ਹੈ? ਘੱਟਾ ਛਾਨਣਾ ਮੁਹਾਵਰੇ ਤੋਂ ਕੀ ਭਾਵ ਹੈ? ਪ੍ਰਸ਼ਨ ਦਾ ਆਨਸਰ ਕੀ ਹੋਣਾ? ਘੱਟਾ ਛਾਨਣਾ ਮੁਹਾਵਰੇ ਤੋਂ ਕੀ ਭਾਵ ਹੈ? ਹਾਂ ਵੀ, ਸੁੱਕੇ ਬਾਗ ਹਰੇ ਹੋਣਾ ਆਮ ਇੱਕ ਮੁਹਾਵਰਾ ਬੋਲਦੇ ਆ ਉਹ, ਬਿਲਕੁਲ ਸਹੀ ਹੈ। ਅੱਠ ਨੰਬਰ ਤੇ ਪਹੁੰਚੇ ਹੋ ਤੁਸੀਂ, ਅੱਠ ਦਾ ਆਨਸਰ ਕਰੋ ਵੀ ਜਲਦੀ ਖਿੱਚ ਕੇ। PSTET punjabi ਵਾਸਤੇ ਤਿਆਰੀ ਚੱਲ ਰਹੀ ਹੈ ਆਪਣੀ, PSTET punjabi ਵਾਸਤੇ ਕਲਾਸ ਪੇਪਰ ਵਨ ਹੈ, ਪੇਪਰ ਟੂ ਆ, ਸਾਰੇ ਇਸ ਕਲਾਸ ਨੂੰ ਕਰ ਸਕਦੇ ਹੋ। ਕਰੋ ਵੀ, ਜਿੰਨਾ ਜਲਦੀ ਆਨਸਰ ਕਰੋਗੇ ਨੈਕਸਟ ਅਗਲੇ ਪ੍ਰਸ਼ਨ ਤੇ ਚੱਲਾਂਗੇ, ਫੇਰ ਹੀ ਗੱਲ ਬਣਨੀ ਹੈ। ਤੁਸੀਂ ਸਪੀਡ ਬਹੁਤ ਸਲੋ ਆ ਤੁਹਾਡੀ ਬਈ। ਤਾਂ ਘੱਟਾ ਛਾਨਣਾ ਦਾ ਮਤਲਬ ਕੀ ਹੁੰਦਾ? ਫਰੇਬ ਕਰਨਾ, ਮਾੜੀ ਗੱਲ ਕਰਨੀ, ਦੋਸ਼ ਲਾਉਣਾ ਜਾਂ ਅਵਾਰੇ ਫਿਰਦਾ ਰਹਿਣਾ। ਅਗਲਾ ਕਹਿੰਦਾ ਘੱਟਾ ਛਾਨ ਰਿਹਾ, ਤਾਂ ਇਹਦਾ ਮਤਲਬ ਕੀ ਹੈ? ਆਨਸਰ ਤੁਹਾਡਾ ਆਊਗਾ ਅਵਾਰੇ ਫਿਰਦੇ ਰਹਿਣਾ। ਘੱਟਾ ਛਾਨਣਾ ਮਤਲਬ ਅਵਾਰੇ ਫਿਰਦੇ ਰਹਿਣਾ। ਉਹ ਕਹਿੰਦੀਆਂ ਨੇ ਬੁੜੀਆਂ ਉਹੀ ਘੱਟਾ ਛਾਨੀ ਜਾਂਦਾ ਵੀ ਨਾ ਕੰਮ ਦਾ ਨਾ ਕਾਰ ਦਾ, ਵਿਹਲੜ, ਠੀਕ ਹੈ, ਅਵਾਰੇ ਫਿਰਦੇ ਰਹਿਣਾ। ਅਗਲਾ, ਜਦੋਂ ਕੋਈ ਬੰਦਾ ਕਿਸੇ ਖਾਸ ਚੀਜ਼ ਦੇ ਯੋਗ ਨਾ ਹੋਵੇ ਤਾਂ ਉਸ ਨੂੰ ਕੀ ਕਹਿੰਦੇ ਆ? ਨੌ ਨੰਬਰ ਪ੍ਰਸ਼ਨ ਤੁਹਾਡੀ ਸਕਰੀਨ ਤੇ ਹੈ ਵੀ। ਐਸਐਸਟੀ ਦੀ ਕਲਾਸ ਦਿਨੇ ਹੋ ਗਈ ਅੱਜ, ਉਹ ਗਿਆਰਾਂ ਵਜੇ ਲੱਗਣ ਲੱਗ ਗਈ ਐਸਐਸਟੀ ਦੀ ਕਲਾਸ। ਬਹੁਤ ਸਾਰਿਆਂ ਨੂੰ ਨਹੀਂ ਪਤਾ, ਐਸਐਸਟੀ ਦੀ ਜਿਹੜੀ ਮਨਪ੍ਰੀਤ ਮੈਡਮ ਵਾਲੀ ਕਲਾਸ ਉਹ ਡੇ ਟਾਈਮ ਜਿਹੜੀ ਹੋ ਜਾਂਦੀ ਆ, ਗਿਆਰਾਂ ਵਜੇ ਸ਼ੁਰੂ ਕਰ ਦਿੱਤੀ ਆ, ਉਹ ਰਾਤ ਦਾ ਟਾਈਮ ਉਹਦਾ ਕੱਟ ਦਿੱਤਾ। ਹਾਂ, ਜਦੋਂ ਕੋਈ ਬੰਦਾ ਕਿਸੇ ਖਾਸ ਚੀਜ਼ ਦੇ ਯੋਗ ਨਾ ਹੋਵੇ ਤਾਂ ਕਹਿੰਦੇ ਹਨ, ਤਾਂ ਉਸ ਨੂੰ ਕੀ ਕਹਿੰਦੇ ਆ? ਇਸਬਗੋਲ ਤੇ ਕੁਝ ਨਾ ਬੋਲ, ਇਹ ਮੂੰਹ ਤੇ ਮਸਰਾਂ ਦੀ ਦਾਲ, ਆਪਣਾ ਨੀਗਰ ਪਰਾਇਆ ਢੀਂਗਰ, ਅੰਨਿਆਂ ਵਿੱਚ ਕਾਣਾ ਰਾਜਾ। ਤਾਂ ਇਹਦਾ ਕੀ ਆਨਸਰ ਆਉਣਾ?
ਚਲੋ ਵੀ ਨੈਕਸਟ ਆਨਸਰ ਤੁਹਾਡਾ ਇਹਦਾ ਦੋ ਨੰਬਰ ਆਊਗਾ ਵੀ, ਇਹ ਮੂੰਹ ਤੇ ਮਸਰਾਂ ਦੀ ਦਾਲ, ਠੀਕ ਹੈ। ਅਗਲਾ ਵੀ ਖਾਲੀ ਸਥਾਨ ਭਰਨਾ, ਹਿੰਗ ਲੱਗੇ ਨਾ ਫਟਕੜੀ, ਹਿੰਗ ਲੱਗੇ ਨਾ ਫਟਕੜੀ, ਇੱਥੇ ਖਾਲੀ ਸਥਾਨ ਭਰਨੀ ਹੈ। ਡੈਸ਼ ਚੋਖਾ ਆਵੇ, ਕਹਿੰਦੇ ਹਿੰਗ ਲੱਗੇ ਨਾ ਫਟਕੜੀ ਡੈਸ਼ ਚੋਖਾ ਆਵੇ, ਕੀ ਵੀ ਆਨੰਦ, ਸਵਾਦ, ਰੰਗ, ਫਿੱਕਾ। ਕੀ ਚੋਖਾ ਆਉਂਦਾ ਵੀ? ਰੰਗ। ਕਹਿੰਦੇ ਹਿੰਗ ਲੱਗੇ ਨਾ ਫਟਕਰੀ ਰੰਗ ਚੋਖਾ ਆਵੇ, ਸੀ ਪਰ ਆ ਜਾਣਾ। ਅਗਲਾ, ਸੁਲੱਖਣਾ ਸ਼ਬਦ ਦਾ ਅਗੇਤਰ ਕੀ ਹੈ? ਸੁਲੱਖਣਾ, ਇਹਦੇ ਵਿੱਚ ਅਗੇਤਰ ਕੀ ਲੱਗਿਆ? ਸੱਸੇ ਔਂਕੜ ਲੱਗਿਆ, ਸੱਸੇ ਔਂਕੜ ਲੱਲਾ ਲੱਗਿਆ, ਜਾਂ ਸੱਸੇ ਔਂਕੜ ਤਿਆਰ ਲੱਲਾ ਖੱਖਾ ਲੱਗਿਆ ਹੋਇਆ, ਜਾਂ ਫਿਰ ਕੋਈ ਨਹੀਂ ਲੱਗਿਆ ਹੋਇਆ ਵੀ। ਸੁਲੱਖਣਾ ਸ਼ਬਦ ਵਿੱਚ ਅਗੇਤਰ ਕੀ ਲੱਗਿਆ ਹੋਇਆ? ਚਾਰ ਗੱਲਾਂ ਲਿਖੀਆਂ ਤੁਹਾਡੇ ਸਾਹਮਣੇ। ਆਹ ਕੀ ਇੱਕੋ ਦਾ ਪੱਚੀ ਤੇ ਉਦੋਂ ਪੰਦਰਾਂ, ਇਹ ਕਿਵੇਂ ਜੇ ਬਈ? ਟੁੱਟ ਟੁੱਟ ਕੇ ਕਿਵੇਂ ਆ ਰਹੇ ਸਟੂਡੈਂਟ, ਕਦੇ ਆ ਗਏ ਕਦੇ ਭਾਗੇ। ਸੀਡੀਪੀ ਦੀ ਕਲਾਸ ਵੀ ਨਹੀਂ ਹੋਈ ਰਾਤ। ਹਾਂ, ਸੀਡੀਪੀ ਦੀ ਰਾਤ ਨਹੀਂ ਹੋਈ ਵੀ ਉਹ। ਚਲੋ ਆਨਸਰ ਤੁਹਾਡਾ ਕੀ ਹੋਣਾ? ਸੱਸੇ ਔਂਕੜ, ਕੱਲਾ ਇਹ ਲੱਗਿਆ ਹੈ ਮੂਰੇ ਅਗੇਤਰ, ਠੀਕ ਹੈ। ਨੈਕਸਟ, ਸਹਿਮਤ ਸ਼ਬਦ ਵਿੱਚ ਅਗੇਤਰ ਕੀ ਹੈ ਵੀ? ਸਹਿਮਤ ਸ਼ਬਦ ਆ ਤੁਹਾਡੇ ਕੋਲੇ ਸਹਿਮਤ, ਇਹਦੇ ਵਿੱਚ ਅਗੇਤਰ ਕੀ ਲੱਗਿਆ ਹੋਇਆ? ਸਹਿ, ਸਹਿਮ, ਸੱਸਾ ਜਾਂ ਸਾਰੇ? ਬਾਰਾਂ ਨੰਬਰ ਪ੍ਰਸ਼ਨ ਤੇ ਪਹੁੰਚੇ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਬਾਰਾਂ ਨੰਬਰ ਦਾ ਕੀ ਰਹਿਣਾ। ਜਿਨ੍ਹਾਂ ਨੂੰ ਕਲਾਸ ਵਧੀਆ ਲੱਗੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਨ੍ਹਾਂ ਨੂੰ ਨਹੀਂ ਵਧੀਆ ਲੱਗ ਰਹੀ ਵੀ ਕਲਾਸ ਛੱਡ ਸਕਦੇ ਆ, ਨੋ ਟੈਨਸ਼ਨ, ਕਰੋ ਵੀ ਜਲਦੀ ਜਲਦੀ। ਸੋ ਆਨਸਰ ਤੁਹਾਡਾ ਕੀ ਹੋਣਾ? ਸਹਿ, ਸਹਿ ਲੱਗਿਆ ਹੋਇਆ ਵੀ, ਠੀਕ ਹੈ, ਸਹਿਮਤ ਦੇ ਮੂਹਰੇ ਸਹਿ ਲੱਗਿਆ ਹੋਇਆ ਅਗੇਤਰ ਤੌਰ ਤੇ। ਅਗਲਾ, ਦਵਾਈ ਸ਼ਬਦ ਵਿੱਚ ਪਿਛੇਤਰ ਕੀ ਹੈ ਵੀ? ਆਪਣੇ ਕੋਲ ਇੱਕ ਸ਼ਬਦ ਹੈ ਦਵਾਈ, ਇਹਦੇ ਵਿੱਚ ਪਿਛੇਤਰ ਲੱਗਿਆ ਹੋਇਆ ਕੀ ਲੱਗਿਆ? ਬਾਈ, ਆਈ, ਈੜੀ ਵੇਰੀ ਈ, ਕੀ ਲੱਗਿਆ ਹੋਇਆ? ਕਰੋ ਜਲਦੀ ਜਲਦੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ। ਚੈਨਲ ਤੇ ਨਵੇਂ ਆ ਸਬਸਕ੍ਰਾਈਬ ਕਰੋ, ਪੁਰਾਣੇ ਕੇ ਲਾਈਕ ਸ਼ੇਅਰ ਕਮੈਂਟ ਕਰੋ। ਕਲਾਸ ਡੇਲੀ ਹੁੰਦੀ ਹੈ ਆਪਣੀ, ਇਹ ਕਿੰਨੇ ਵਜੇ ਹੁੰਦੀ ਹੈ? ਹੁਣ ਇਹ ਕਲਾਸ ਦੋ ਵੱਜ ਕੇ ਪੰਦਰਾਂ ਮਿੰਟਾਂ ਤੇ ਸ਼ੁਰੂ ਹੁੰਦੀ ਆ। ਹਾਂ, ਕਰ ਦਿਓ ਆਨਸਰ ਵੀ। ਤੇਰਾਂ ਨੰਬਰ ਦਾ ਆਨਸਰ ਕੀ ਹੋਣਾ? ਤੇਰਾਂ ਦਾ ਆਨਸਰ ਬਹੁਤ ਸਾਰੇ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਸੋ ਆਨਸਰ ਆਪਾਂ ਕਰ ਲੈਂਦੇ ਆ, ਬਹੁਤ ਸੌਖਾ ਵੀ। ਆਨਸਰ ਤੁਹਾਡਾ ਕੀ ਹੋਣਾ? ਤਿੰਨ ਨੰਬਰ ਈ ਆ ਲੱਗਿਆ ਹੋਇਆ ਦਵਾਈ ਦੇ ਮਗਰ ਈ। ਵੈਸੇ ਆਪਾਂ ਦਵਾ ਬੋਲਦੇ ਆ ਨਾ, ਦਵਾ, ਪਹਿਲਾਂ ਪੁਰਾਣੀਆਂ ਬੁੜੀਆਂ ਹੀ ਬੋਲਦੀਆਂ ਵੀ ਦਵਾ ਲੈ ਲੈ ਪੁੱਤ ਠੀਕ ਹੋ ਜਾਏਗਾ, ਦਵਾ, ਉਹ ਮਗਰ ਦਵਾਈ ਲਾ ਕੇ ਦਵਾਈ ਬਣ ਗਏ, ਈ ਲਾ ਕੇ ਦਵਾਈ ਕਹਿੰਦੇ ਆ। ਚਲੋ, ਉਪਦੇਸ਼ਕ ਸ਼ਬਦ ਵਿੱਚ ਪਿਛੇਤਰ ਹੈ ਵੀ, ਦੇਸ਼ਕ ਹੈ, ਇੱਕ ਹੈ, ਕੱਕਾ ਕੱਲਾ। ਉਪਦੇਸ਼ਕ ਸ਼ਬਦ ਵਿੱਚ ਪਿਛੇਤਰ ਕੀ ਆ ਵੀ? ਦੇਸ਼ਕ ਹੈ, ਇੱਕ ਹੈ ਜਾਂ ਕੱਕਾ ਜਾਂ ਕੋਈ ਨਹੀਂ। ਉਪਦੇਸ਼, ਆਪਾਂ ਇੱਕ ਸ਼ਬਦ ਹੁੰਦਾ ਆਪਣੇ ਕੋਲੇ ਕੀ ਹੁੰਦਾ? ਉਪਦੇਸ਼। ਉਪਦੇਸ਼ ਦੇ ਮਗਰ ਕੱਕਾ ਲਾਤਾ ਕੀ ਬਣ ਗਿਆ? ਉਪਦੇਸ਼ਕ। ਆਨਸਰ ਤੁਹਾਡਾ ਸੀ। ਅਗਲਾ, ਪੰਜਾਬੀ ਵਿੱਚ ਵਰਨ ਕਿੰਨੇ ਪ੍ਰਕਾਰ ਦੇ ਹੁੰਦੇ ਆ? ਵਰਨ, ਵਰਨ ਦਾ ਮਤਲਬ ਹੁੰਦਾ, ਅੱਛਾ ਬਚਨ, ਸੌਰੀ, ਪੰਜਾਬੀ ਵਿੱਚ ਬਚਨ ਕਿੰਨੇ ਪ੍ਰਕਾਰ ਦੇ ਹੁੰਦੇ ਆ? ਤਿੰਨ ਦੇ, ਚਾਰ ਦੇ, ਪੰਜ ਦੇ, ਦੋ ਦੇ। ਇੱਕ ਹੁੰਦਾ ਬਹੁ ਵਚਨ, ਠੀਕ ਹੈ, ਇੱਕ ਹੁੰਦਾ ਇੱਕ ਵਚਨ, ਫਿਰ ਕੀ ਹੋ ਗਿਆ? ਦੋ ਪ੍ਰਕਾਰ ਦੇ। ਅਗਲਾ ਵੀ ਕਿਹੜਾ ਸ਼ਬਦ ਵਚਨ ਅਤੇ ਬਹੁਵਚਨ ਇੱਕੋ ਰੂਪ ਵਿੱਚ ਹੈ ਵੀ? ਇਹਨਾਂ ਚੋਂ ਕਿਹੜਾ ਸ਼ਬਦ ਆ ਜਿਹਨੂੰ ਅਸੀਂ ਬਚਨ ਇੱਕ ਵਚਨ 'ਚ ਵੀ ਵਰਤਾਂਗੇ ਤੇ ਬਹੁ ਵਚਨ 'ਚ ਵੀ ਵਰਤਾਂਗੇ? ਮਾਪੇ, ਲੋਕ, ਢੋਲ, ਉਪਰੋਕਤ ਸਾਰੇ। ਹਾਂ, ਕਰੋ ਵੀ। ਮੈਂ ਇੱਥੇ ਗੱਲ ਲਿਖਦਾ ਵੀ ਪੰਜ ਢੋਲ ਪਏ ਹਨ, ਪੰਜ ਢੋਲ ਪਏ ਹਨ ਬਹੁਵਚਨ 'ਚ ਹੈ। ਇੱਕ ਢੋਲ ਪਿਆ ਹੈ, ਇੱਕ ਢੋਲ ਪਿਆ ਹੈ, ਸ਼ਬਦ ਢੋਲ ਉਹੀ ਰਹੂਗਾ ਸੇਮ। ਇਸ ਤਰ੍ਹਾਂ ਲੋਕ, ਵੀਹ ਲੋਕ ਖੜੇ ਹਨ, ਠੀਕ ਹੈ। ਹਾਂ, ਚਲੋ ਜ਼ਿਆਦਾ ਨਾ ਲਿਖੀਏ, ਆਪਣਾ ਟਾਈਮ ਬਰਬਾਦ ਹੋਊਗਾ, ਬਾਕੀ ਤੁਸੀਂ ਸਮਝ ਗਏ ਹੋਵੋਗੇ। ਆਨਸਰ ਬਹੁਤ ਸਾਰੇ ਕਹਿੰਦੇ ਏ ਆ ਰਿਹਾ ਇਹਦੇ ਮਾਪੇ, ਹੈ ਨਾ। ਸੋ ਆਨਸਰ ਤੁਹਾਡਾ ਕੀ ਹੋਣਾ? ਚਾਰ ਆਨਸਰ ਸਾਰੇ ਹੀ ਆਊਗਾ ਬਈ, ਇਹ ਸਾਰੇ ਸ਼ਬਦ ਹੀ ਅਜਿਹੇ ਨੇ, ਠੀਕ ਹੈ। ਦੇਖੋ ਮਾਪੇ ਸ਼ਬਦ ਵਰਤਾਂਗੇ, ਮਾਪੇ ਆਪਾਂ ਕਹਿੰਦੇ ਮਾਪੇ, ਉਹਦੇ ਮਾਪੇ, ਉਹਦੇ ਮਾਪੇ, ਬਸ ਇੱਕ ਹੀ ਮਾਪਿਆਂ ਦੀ ਗੱਲ ਹੋ ਰਹੀ ਹੈ। ਆਪਾਂ ਕਹਿੰਦੇ ਵੀ ਉਹਨਾਂ ਦੇ ਮਾਪੇ, ਫਿਰ ਸਾਰਿਆਂ ਦੇ ਮਾਪੇ ਹੋ ਗਏ, ਠੀਕ ਹੈ। ਇਹ ਚੀਜ਼ਾਂ ਇੱਕ ਵਚਨ 'ਚ ਵੀ ਵਰਤੀਆਂ ਜਾਂਦੀਆਂ ਤੇ ਬਹੁ ਵਚਨ 'ਚ ਵੀ। ਇਹ ਸਾਰੇ ਆਨਸਰ ਆਊਗਾ ਡੀ। ਨੈਕਸਟ, ਕਿਸ ਸ਼ਬਦ ਨੂੰ ਈ ਲਗਾ ਕੇ ਉਸਦਾ ਇਸਤਰੀ ਲਿੰਗ ਉਸਦਾ ਇਸਤਰੀ ਲਿੰਗ ਰੂਪ ਬਣਦਾ ਹੈ ਵੀ? ਮਗਰ ਈ ਲਾ ਕੇ, ਮੋਰ ਦੇ ਮਗਰ ਈ ਲਾ ਦਈਏ, ਮੋਰੀ ਬਣ ਗਿਆ ਮੋਰੀ। ਥਾਣੇਦਾਰ ਦੇ ਮਗਰ ਈ ਲਾ ਦਈਏ, ਵਕੀਲ ਦੇ ਮਗਰ ਈ ਲਾ ਦਈਏ, ਇੱਕ ਆਪਸ਼ਨ ਹੀ ਨਹੀਂ ਹੈਗੀ, ਐਂ ਤਾਂ ਆਨਸਰ ਹੀ ਹੋਵੇ। ਚਲੋ ਆਨਸਰ ਤੁਹਾਡਾ ਵੀ ਵੈਸੇ ਵਕੀਲ ਹੈ, ਵਕੀਲਣੀ, ਠੀਕ ਹੈ। ਹਾਂ, ਵਕੀਲਣੀ ਜਦੋਂ ਆਪਾਂ ਪਾਉਨੇ ਆ, ਦੇਖੋ ਵਕੀਲਣੀ, ਸੌਰੀ ਗਲਤ ਲਿਖਿਆ ਗਿਆ, ਵਕੀਲ ਨਹੀਂ, ਇਹਦੇ ਮਗਰ ਈ ਲੱਗੀ ਵੀ, ਨਾਣੇ ਦੇ ਨਾਲ ਨਾ ਈ ਲੱਗੀ ਹੋਈ ਹੈ, ਨਾਣਾ ਤਾਂ ਹੈਗੀ, ਉਹਦੇ ਮਗਰ ਈ ਲੱਗੀ ਹੋਈ ਹੈ ਇਦਾਂ, ਠੀਕ ਹੈ। ਆਨਸਰ ਤੁਹਾਡਾ ਵੀ ਹੋਣਾ ਸੀ, ਬਿਲਕੁਲ ਸਹੀ ਹੈ। ਨਵਾਬ ਦਾ ਇਸਤਰੀ ਲਿੰਗ ਕੀ ਹੈ ਵੀ? ਨਵਾਬ, ਨਵਾਬਣ, ਰਾਣੀ, ਨਵਾਬਨ ਜਾਂ ਬੇਗਮ? ਇਸਤਰੀ ਲਿੰਗ ਪੁੱਛਿਆ ਗਿਆ ਨਵਾਬ ਦਾ, ਜਲਦੀ ਕਰ ਦਿਓ। ਚੈਨਲ ਤੇ ਨਵੇਂ ਸਬਸਕ੍ਰਾਈਬ ਕਰੋ, ਪੁਰਾਣੇ ਕੇ ਲਾਈਕ ਸ਼ੇਅਰ ਕਮੈਂਟ ਕਰੋ। ਕਲਾਸ ਡੇਲੀ ਹੁੰਦੀ ਹੈ ਵੀ। ਕਿੰਨੇ ਨੇ ਲਾਈਕ ਕਰ ਦਿੱਤਾ? ਸੋਲਾਂ ਜਣੇ ਲਾਈਕ ਕੀਤਾ, ਜਿਹਨਾਂ ਨੇ ਨਹੀਂ ਕੀਤਾ ਫਿਲਹਾਲ ਕਰ ਦਿਓ। ਆਨਸਰ ਤੁਹਾਡਾ ਕੀ ਹੋਣਾ? ਚਾਰ ਨੰਬਰ ਹੋਣਾ, ਬੇਗਮ। ਨਵਾਬ ਦਾ ਜਿਹੜਾ ਨਵਾਬ ਮੇਲ ਹੁੰਦਾ, ਬੇਗਮ ਫੀਮੇਲ ਹੁੰਦੀ ਹੈ, ਠੀਕ ਹੈ ਵੀ। ਜਦੋਂ ਲਿਖਤ ਵਿੱਚ ਕਿਸੇ ਦੀ ਆਖੀ ਹੋਈ ਗੱਲ ਨੂੰ ਹੂਬਹੂ ਲਿਖਣਾ ਹੋਵੇ ਤਾਂ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਪੁੱਠੇ ਕੋਮੇ। ਪੁੱਠੇ ਕੋਮੇ ਆਏ ਹੁੰਦੇ ਆ। ਇਹ ਪੁੱਠੇ ਕੋਮੇ ਵੀ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤਾਂ ਸਿੰਗਲ ਪੁੱਠੇ ਕੋਮੇ ਹੁੰਦੇ ਆ, ਇੱਕ ਡਬਲ ਹੁੰਦੇ ਆ। ਬਿੰਦੀ, ਬਿੰਦੀ ਕਾਮਾ ਜਾਂ ਜੋੜਨੀ। ਜਦੋਂ ਕਿਸੇ ਦੀ ਲਿਖੀ ਗੱਲ ਨੂੰ ਹੂਬਹੂ ਲਿਖਣਾ ਹੋਵੇ ਤਾਂ ਵਰਤੋਂ ਕੀਤੀ ਜਾਂਦੀ ਹੈ। ਆਨਸਰ ਤੁਹਾਡਾ ਆਊਗਾ ਇਹ ਪੁੱਠੇ ਕੋਮਿਆਂ ਦੀ, ਠੀਕ ਹੈ।
ਇੱਕ ਤਾਂ ਡਬਲ ਪੁੱਠੇ ਕੋਮੇ ਹੁੰਦੇ, ਇੱਕ ਸਿੰਗਲ ਹੁੰਦੇ ਆ, ਗੱਲ ਯਾਦ ਰੱਖਿਓ। ਪਰ ਇੱਥੇ ਹੁਣ ਪੁੱਠੇ ਕੋਮੇ ਲਿਖਤਾ ਤਾਂ ਆਨਸਰ ਇਹੀ ਕਰਾਂਗੇ। ਜੇ ਆਪਸ਼ਨ 'ਚ ਇਹ ਆ ਜਾਂਦਾ ਵੀ ਪੁੱਠੇ ਕੋਮੇ ਡਬਲ ਜਾਂ ਸਿੰਗਲ, ਫੇਰ ਕੀ ਕਰਦੇ ਤੁਸੀਂ? ਫੇਰ ਕੀ ਕਰਦੇ ਆਨਸਰ ਦੱਸੋ? ਇਸੇ ਪ੍ਰਸ਼ਨ ਦਾ ਆਨਸਰ ਜੇ ਐਂ ਲਿਖਿਆ ਜਾਂਦਾ ਵੀ ਡਬਲ ਪੁੱਠੇ ਕੋਮੇ ਜਾਂ ਸਿੰਗਲ ਪੁੱਠੇ ਕੋਮੇ, ਫੇਰ ਕੀ ਕਰਦੇ? ਦੱਸ ਦਿਓ ਬਈ ਯਾਰ ਜਲਦੀ। ਕਮੈਂਟ ਕਿੱਧਰ ਚਲੇ ਗਏ? ਹਾਂ, ਡਬਲ ਪੁੱਠੇ ਕੋਮੇ ਆਉਣਾ ਫਿਰ, ਠੀਕ ਹੈ, ਤਾਂ ਫਿਰ ਡਬਲ ਆਉਣਾ ਸੀ। ਅਗਲਾ ਪ੍ਰਸ਼ਨ, ਜਦੋਂ ਕਿਸੇ ਸ਼ਬਦ ਦੇ ਅੱਗੋਂ ਕਿਸੇ ਵਰਨ ਨੂੰ ਛੱਡ ਕੇ ਉਸ ਸ਼ਬਦ ਦਾ ਸੰਖੇਪ ਰੂਪ ਵਿੱਚ ਲਿਖਣਾ ਹੋਵੇ ਤਾਂ ਵਰਤੋਂ ਕੀਤੀ ਜਾਂਦੀ ਹੈ। ਵਿਸਮਿਕ ਚਿੰਨ੍ਹ ਦੀ, ਬਿੰਦੀ ਦੀ, ਛੁੱਟ ਮਰੋੜੀ ਦੀ ਜਾਂ ਕੋਈ ਨਹੀਂ? ਜਦੋਂ ਕਿਸੇ ਸ਼ਬਦ ਦੇ ਅੱਗੋਂ ਕਿਸੇ ਵਰਨ ਨੂੰ ਛੱਡ ਕੇ ਉਸ ਵਿੱਚ ਸ਼ਬਦ ਦਾ ਸੰਖੇਪ ਰੂਪ ਵਿੱਚ ਲਿਖਣਾ ਹੋਵੇ ਤਾਂ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਛੁੱਟ ਮਰੋੜੀ ਦੀ ਵਰਤੋਂ ਕੀਤੀ ਜਾਂਦੀ ਹੈ, ਸੀ ਆਨਸਰ। ਆਪਣੇ ਕੋਲ ਇੱਕ ਸ਼ਬਦ ਹੈ ਵਿੱਚ, ਵਿੱਚ ਨੂੰ ਆਪਾਂ ਸ਼ਾਰਟ 'ਚ ਲਿਖਣਾ, ਇਹਦੇ ਮਗਰ ਚੱਚਾ ਪਾ ਕੇ ਮੂਹਰੇ ਬਿੰਦੀ ਲਾ ਦਿੰਦੇ ਹਾਂ, ਆਹ ਛੁੱਟ ਮਰੋੜੀ ਇੱਦਾਂ ਲਾ ਦਿੰਦੇ ਹਾਂ, ਠੀਕ ਹੈ। ਚਲੋ ਸੀ ਆਨਸਰ। ਜੇ ਆਪਣੇ ਕੋਲ ਸ਼ਬਦ ਲਿਖਿਆ ਵਿੱਚੋਂ, ਵਿੱਚੋਂ, ਤਾਂ ਉਹਦੇ ਵਿੱਚ ਆਪਾਂ ਫਿਰ ਚੱਚੇ ਨੂੰ ਹੂੜਾ ਪਾ ਕੇ ਇੱਥੇ ਮੂਹਰੇ ਐਂ ਲਾ ਦਿੰਦੇ ਹਾਂ ਚੋਂ, ਆਨਸਰ ਤੁਹਾਡਾ ਸੀ ਆਉਣਾ। ਸ਼ੁੱਧ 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 ਦੱਸਣਾ ਵੀ ਜਲਦੀ ਜਲਦੀ। ਅਗਲੇ ਪ੍ਰਸ਼ਨ 'ਚ ਸ਼ੁੱਧ ਕੀ ਹੈ ਇਹਨਾਂ 'ਚੋਂ? ਚਾਰ ਗੱਲਾਂ ਲਿਖੀਆਂ, ਲੱਭੋ ਸ਼ੁੱਧ ਕਿਹੜੀ ਹੈ ਵੀ ਇਹਨਾਂ 'ਚੋਂ। ਉਨੱਤੀ ਜਣੇ, ਸਤਾਈ ਜਣੇ ਬਾਤ ਕਰ ਰਹੇ ਹੋ, ਵੈਰੀ ਗੁੱਡ ਵੀ। ਸ਼ੁੱਧ ਲੱਭੋ ਜਲਦੀ। ਬਿੱਲੀ ਚੋਰ, ਬਿੱਲੀ ਚੋਰੀ ਦੁੱਧ ਪੀਂਦੀ ਹੈ, ਬਿੱਲੀ ਚੋਰੀ ਦੁੱਧ ਪੀਂਦੀ ਹੈ, ਬਿੱਲੀ ਚੋਰੀ ਦੁੱਧ ਪੀਂਦੀ ਹੈ, ਬਿੱਲੀ ਚੋਰੀ ਦੁੱਧ ਪੀਂਦੀ ਹੈ। ਇਹ ਕੀ ਬਾਈ, ਸਾਰੀ ਚੋਰੀ ਚੋਰੀ ਦੁੱਧ ਪੀਂਦੀ ਹੈ। ਪਰ ਇਹਨਾਂ ਨੇ ਸ਼ਬਦ ਸ਼ੁੱਧ ਪੁੱਛਿਆ ਗਿਆ ਵੀ ਸ਼ੁੱਧ ਕਿਹੜਾ? ਹਾਂ, ਸ਼ੁੱਧ ਕਿਹੜਾ ਵੀ ਇਹਨਾਂ ਚੋਂ? ਸੋ ਆਨਸਰ ਤੁਹਾਡਾ ਬਿੱਲੀ ਚੋਰੀ ਦੁੱਧ ਪੀਂਦੀ ਹੈ। ਇੱਕ ਸੈਕਿੰਡ ਵੇਟ ਕਰੋ, ਇਹਦਾ ਆਨਸਰ ਬੀ ਸਹੀ ਬਣਨਾ ਚਾਹੀਦਾ ਹਨਾ। ਪੀਂਦੀ ਹੈ, ਪੀਂਦੀ ਹੈ। ਇੱਕ ਸੈਕਿੰਡ ਵੇਟ ਕਰੋ ਬਸ। ਹਾਂ ਵੀ ਆਨਸਰ ਬੀ ਜਿੰਨਾ ਆਊਗਾ ਸਹੀ ਆ, ਠੀਕ ਹੈ। ਤਿੰਨ ਆਨਸਰ ਇੱਥੇ ਆਪਣਾ ਗਲਤ ਲੱਗਿਆ ਹੋਇਆ, ਬੀ ਆਨਸਰ ਤੁਹਾਡਾ ਓਕੇ ਆ, ਜਿੰਨਾ ਬੀ ਆ ਬਈ ਬਿਲਕੁਲ ਸਹੀ ਹੈ। ਆਪਸ਼ਨ 'ਚ ਗਲਤ ਲੱਗਿਆ ਹੋਇਆ, ਪ੍ਰਸ਼ਨ 'ਚ ਗਲਤ ਲੱਗਿਆ ਹੋਇਆ, ਬੀ ਆਨਸਰ ਤੁਹਾਡਾ ਸਹੀ ਹੈ। ਬਿੱਲੀ ਚੋਰੀ ਦੁੱਧ ਪੀਂਦੀ ਹੈ, ਬੀ ਆਨਸਰ ਰਾਈਟ ਹੈ, ਕਿਉਂਕਿ ਪੀਂਦੀ ਜਿਹੜਾ ਸ਼ਬਦ ਹੈ ਇਹਦੇ ਉੱਪਰ ਬਿੰਦੀ ਲੱਗਦਾ ਹੈ, ਜਦੋਂ ਆਪਾਂ ਪੀਂਦੀ ਸ਼ਬਦ ਪਾਉਂਦੇ ਇੱਥੇ ਬਿੰਦੀ ਲੱਗੂਗੀ, ਠੀਕ ਹੈ, ਇਹ ਸਹੀ ਹੈ। ਤੇ ਲਾਈਕ ਕਰ ਦਿਓ ਬਰਾਬਰ ਵੀ, ਅਠਾਈ ਜਣੇ ਵਾਚ ਕਰੇ, ਉੱਨੀ ਜਣੇ ਲਾਈਕ ਫਿਲਹਾਲ ਕਰੋ।
ਪੰਜਾਬੀ ਦੀਆਂ ਉਪਭਾਸ਼ਾਵਾਂ ਹਨ ਵੀ ਮਾਝੀ ਤੇ ਮਲਵਈ, ਦੁਆਬੀ ਤੇ ਪੁਆਧੀ, ਪੋਠੋਹਾਰੀ ਤੇ ਮੁਲਤਾਨੀ। ਹਾਂ, ਪੰਜਾਬੀ ਦੀਆਂ ਉਪਭਾਸ਼ਾਵਾਂ ਹਨ ਬਈ। ਸਿੰਮੀ, ਇੱਕ ਦਿਨ ਰਾਤ ਨੂੰ ਕਲਾਸ ਲੱਗੀ ਹੋਈ ਸੀ ਆਪਣੀ, ਤੇ ਤੁਸੀਂ ਕਹਿ ਰਹੇ ਸੀ ਕਿ ਸਰ ਅਸੀਂ ਪਤਾ ਨਹੀਂ ਕੀ ਪੜ੍ਹਾ ਦਿਆ ਕਰਾਂਗੇ, ਤੁਹਾਡੇ ਨਾਲ ਹੈਲਪ ਕਰਾ ਦਿਆ ਕਰਾਂਗੇ, ਤੁਸੀਂ ਮੈਸੇਜ ਨਹੀਂ ਕੀਤਾ। ਤੇ ਇੱਕ ਦਿਨ ਇੱਕ ਹੋਰ ਸਟੂਡੈਂਟ ਆਇਆ ਸੀ ਸ਼ਾਮ ਵਾਲੀ ਕਲਾਸ 'ਚ ਸੀ, ਉਹ ਵੀ ਕਹਿ ਰਹੇ ਸੀ, ਪਤਾ ਨਹੀਂ ਕੀ ਨਾਮ ਸੀ ਉਹਨਾਂ ਦਾ, ਮੈਂ ਉਹਨਾਂ ਨੂੰ ਕਿਹਾ ਸੀ ਵੀ ਮਾਰਨਿੰਗ ਮੈਸੇਜ ਕਰਿਓ ਵੀ ਤੁਹਾਨੂੰ ਜੇ ਪੜ੍ਹਾਉਣ ਦਾ ਸ਼ੌਂਕ ਹੈ ਤਾਂ ਆਪਣੇ ਚੈਨਲ ਤੇ ਪੜ੍ਹਾ ਸਕਦੇ ਹੋ। ਪਰ ਤੁਸੀਂ ਸਵੇਰ ਨੂੰ ਭੁੱਲ ਗਏ, ਪਤਾ ਨਹੀਂ ਰਾਤ ਨੂੰ ਮਜ਼ਾਕ ਕਰਦੇ ਸੀ ਤੁਸੀਂ। ਚਲੋ, ਆਨਸਰ ਤੁਹਾਡਾ ਕੀ ਹੋਣਾ ਵੀ ਚਾਰ ਨੰਬਰ ਆਉਣਾ। ਉਪਰੋਕਤ ਸਾਰੀਆਂ ਕੀ ਨੇ ਇਹ? ਮਾਝੀ, ਮਲਵਈ, ਦੁਆਬੀ, ਪੋਠੋਹਾਰੀ, ਮੁਲਤਾਨੀ। ਸੋ ਹਾਂ, ਮੇਰੇ ਕੋਲ ਕਹਿੰਦੇ ਤੁਹਾਡਾ ਨੰਬਰ ਨਹੀਂ ਹੈ ਜੀ। ਆਹ ਦੇਖੋ, ਆਹ ਨੰਬਰ ਡੇਲੀ ਦਾ ਦੱਸਦੇ ਆ, ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ, ਵੀ ਮੇਰਾ ਪਰਸਨਲ ਨੰਬਰ ਹੀ ਹੈ ਇਹ, ਇਹ ਕੋਈ ਆਪਣੀ ਅਕੈਡਮੀ ਦਾ ਨੰਬਰ ਨਹੀਂ ਹੈਗਾ। ਇਹ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ ਇਹ ਮੇਰਾ ਖੁਦ ਦਾ ਪਰਸਨਲ ਨੰਬਰ ਆ ਵੀ। ਹਾਂ, ਇਹ ਤੇ ਮੈਸੇਜ ਕਰਿਓ, ਤੁਹਾਨੂੰ ਦੱਸਾਂਗੇ ਵੀ ਕਿੱਦਾਂ ਪੜ੍ਹਾ ਸਕਦੇ ਹੋ ਜਾਂ ਕਿੱਦਾਂ ਨਹੀਂ, ਹੈ ਨਾ। ਅਗਰ ਤੁਹਾਡੇ ਟੈਲੈਂਟ ਹੈ ਤਾਂ ਤੁਹਾਨੂੰ ਮੌਕਾ ਦਿੱਤਾ ਜਾਊ। ਸੋ ਵੀ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਚਾਰ ਚੀਜ਼ਾਂ ਲਿਖ ਕੇ ਭੇਜ ਦਿਓ, ਤੁਹਾਨੂੰ ਫ੍ਰੀ ਦੇ ਵਿੱਚ ਕੀ ਹੈ WhatsApp group ਨਾਲ ਜੋੜ ਲਿਆ ਜਾਊਗਾ। ਸੋ ਧੰਨਵਾਦ ਵੀ ਜਿੰਨੇ ਤੁਸੀਂ ਜੁੜੇ, thank you, take care, bye bye. ਮਿਲਾਂਗੇ ਨੈਕਸਟ ਰਾਤੀ ਸੀਡੀਪੀ ਦੀ ਕਲਾਸ 'ਚ। ਅੱਜ ਸੀਡੀਪੀ ਦੀ ਕਲਾਸ ਕਰਨੀ ਆਪਾਂ ਸੌ ਪਰਸੈਂਟ ਵਿੱਚ, ਠੀਕ ਹੈ। ਰਾਤ ਨਹੀਂ ਹੋਈ, ਅੱਜ ਕਰਾਂਗੇ, ਨਵਾਂ ਟੌਪਿਕ ਕਰਾਂਗੇ ਉਹਦੇ 'ਚ, ਬੁੱਧੀ ਦੇ ਆਲੋਚਨਾਤਮਕ ਸਿਧਾਂਤ। ਠੀਕ ਹੈ ਵੀ, ਧੰਨਵਾਦ।